ਜਵਾਨੀ ਵਾਰੇ ਗੰਡਾ ਸਿੰਘ ਦਾ ਸਰੀਰ ਪਤਲਾ ਤੇ ਕੱਦ ਲੰਮਾ ਸੀ, ਪਰ ਹੁਣ ਬੁਢਾਪੇ ਦੇ ਭਾਰ ਨਾਲ ਉਹਦਾ ਥੋੜ੍ਹਾ ਜਿਹਾ ਕੁੱਬ ਨਿਕਲ ਆਇਆ ਸੀ। ਉਹਦਾ ਰੰਗ ਪਹਿਲਾਂ ਹੀ ਕੁਝ ਪੱਕਾ ਸੀ, ਜੋ ਝੁਰੜੀਆਂ ਦੇ ਪਰਛਾਵਿਆਂ ਥੱਲੇ ਵਧੇਰੇ ਕਾਲਾ ਹੋ ਗਿਆ। ਉਹਦਾ ਮੂੰਹ ਸੁੱਕਾ ਹੋਇਆ ਤੇ ਗੱਲ੍ਹਾਂ ਕੁਝ ਅੰਦਰ ਨੂੰ ਧਸੀਆਂ ਹੋਈਆਂ ਸਨ। ਸਾਹਮਣਿਆਂ ਦੰਦਾਂ ਵਿੱਚੋਂ ਕੇਵਲ ਇੱਕੋ ਉਤਲਾ ਬਾਕੀ ਰਹਿ ਗਿਆ ਸੀ। ਵਿਆਹ ਵੇਲੇ ਨਵੇਂ ਲੱਗਣ ਲੱਗੇ ਤਾਂ ਡਾਕਟਰ ਨੂੰ ਉਹ ਵੀ ਪੁੱਟਣਾ ਪਿਆ, ਕਿਉਂਕਿ ਉਹ ਬੜਾ ਲੰਮਾ ਤੇ ਉੱਚਾ ਸੀ, ਜੋ ਬਾਕੀ ਬੀਹੜ ਨੂੰ ਠੀਕ ਨਹੀਂ ਸੀ ਬਹਿਣ ਦਿੰਦਾ। ਹਣਵਾਂ ਵਿੱਚੋਂ ਵੀ ਅੱਧ ਪਚੱਧ ਹੀ ਬਾਕੀ ਸਨ। ਉਹਦੇ ਕੇਸ ਇੰਨੇ ਖਰਵੇਂ ਸਨ ਜਿੰਨੇ ਅਫਰੀਕਾ ਦੇ ਹਬਸ਼ੀਆਂ ਦੇ। ਉਹਦੀ ਦਾੜ੍ਹੀ ਵਿਰਲੀ ਤੇ ਬੜੀ ਬੇਢੱਬੀ ਜਿਹੀ ਸੀ, ਜੋ ਹਰ ਵੇਲੇ ਖਿਲਰੀ ਰਹਿੰਦੀ ਸੀ। ਦਾੜ੍ਹੀ ਤਾਂ ਸਾਰੀ ਚਿੱਟੀ ਹੋ ਚੁੱਕੀ ਸੀ, ਪਰ ਸਿਰ ਵਿੱਚ ਅਜੇ ਪੰਜੀ ਫੀਸਦੀ ਕਾਲੇ ਹੈ ਸਨ। ਬਾਕੀ ਸਰੀਰ ਤੋਂ ਹਟ ਕੇ ਜਦ ਉਹਦੀਆਂ ਪਿੰਜਣੀਆਂ ਤੇ ਨਿਗਾਹ ਜਾਂਦੀ ਤਾਂ ਇਉਂ ਭੁਲੇਖਾ ਪੈਂਦਾ ਸੀ ਜਿਵੇਂ ਲੱਕੜ ਦੀਆਂ ਲਾਵੀਆਂ ਲੱਗੀਆਂ ਹੁੰਦੀਆਂ ਹਨ। ਕੋਈ ਡਾਕਟਰ ਏਦੋਂ ਚੰਗੀਆਂ ਲਾ ਦੇਣ ਦੀ ਹਾਮੀ ਭਰਦਾ ਤਾਂ ਉਹ ਦੰਦਾਂ ਵਾਂਗ ਹੀ ਵੀ ਬਦਲ ਲੈਂਦਾ। ਮੁੱਕਦੀ ਗੱਲ, ਉਹਦੇ ਹੁਲੀਏ ਵੱਲੇ ਵੇਖ ਕੇ ਕਿਸੇ ਵੀ ਜਵਾਨੀ ਨੂੰ ਮਜਬੂਰ ਨਹੀਂ ਸੀ ਕੀਤਾ ਜਾ ਸਕਦਾ ਕਿ ਉਹਨੂੰ ਪਿਆਰ ਕਰੇ। ਉਹਦੇ ਇਸ ਵਿਆਹ ਤੋਂ ਘਰ ਦੇ ਤੇ ਸੰਬੰਧੀ ਨਾ ਸਾਰੇ ਨਾਰਾਜ਼ ਸਨ। ਉਹਦੀ ਵੱਡੀ ਧੀ ਤੇ ਜਵਾਈ ਤਾਂ ਬਹੁਤੇ ਹੀ ਗੁੱਸੇ ਸਨ। ਜਿੱਥੇ ਉਹਦਾ ਲੜਕਾ ਸੂਰਤ ਸਿੰਘ ਮੰਗਿਆ ਹੋਇਆ ਸੀ, ਉਹਨਾਂ ਵੀ ਇਸੇ ਗੱਲੋਂ ਗੁੱਸੇ ਹੋ ਕੇ ਜਵਾਬ ਦੇ ਦਿੱਤਾ ਸੀ। ਉਹਦੇ ਵਿਆਹ ਤੇ ਖੁਸ਼ ਸਨ ਤਾਂ ਕੇਵਲ ਦੋ ਬੰਦੇ, ਪੰਡਤ ਜਵਾਲਾ ਸਹਾਏ ਤੇ ਰਾਜਾ ਸੰਮਾ ਸਿੰਘ। ਵਿਆਹੀ ਆਈ ਚੰਦੋ ਇੱਕ ਦਿਨ ਓਪਰਿਆਂ ਵਾਂਗ ਸਹੁਰੇ ਘਰ ਰਹਿ ਕੇ ਚਲੀ ਗਈ। ਨਾ ਉਹਦੇ ਕਿਸੇ ਸ਼ਗਨ ਮਨਾਏ, ਨਾ ਰੀਝਾਂ ਲਾਹੀਆਂ, ਨਾ ਕਿਸੇ ਢਾਕੇ ਚੁੱਕ ਕੇ ਲਿਆਂਦਾ, ਨਾ ਪਾਣੀ ਵਾਰ ਕੇ ਪੀਤਾ, ਨਾ ਖੰਡ ਘਿਓ ਦੀਆਂ ਬੁਰਕੀਆਂ ਦਿੱਤੀਆਂ। ਹਾਂ, ਸਭ ਕਾਸੇ ਦੇ ਵੰਡੇ ਗੰਡਾ ਸਿੰਘ ਦੀ ਵੱਡੀ ਧੀ ਤੇਜੋ ਨੇ ਅਜਿਹੀਆਂ ਬੋਲੀਆਂ ਕੀਤੀਆਂ ਜੋ ਚੰਦੋ ਨੂੰ ਪੱਛਾਂ ਤੇ ਲੂਣ ਵਾਂਗ ਲੱਗੀਆਂ। ਇੱਕ ਮਹੀਨੇ ਪਿੱਛੋਂ ਚੰਦੋ ਦਾ ਮੁਕਲਾਵਾ ਹੋ ਗਿਆ। ਗਹਿਣਿਆਂ ਨਾਲ ਲੱਦੀ ਤੇ ਰੇਸ਼ਮੀ ਵਰੀ ਵਿੱਚ ਵਲੇਟੀ ਹੋਈ ਉਹ ਨਵੇਂ ਪਿੰਜਰੇ ਵਿੱਚ ਆ ਗਈ। ਆਪਣੇ ਗੋਟੇ ਮੜੇ ਸੂਟ ਵੱਲ ਵੇਖ ਕੇ ਉਹਨੂੰ ਹਰਬੰਸੋ ਯਾਦ ਆ ਗਈ। ਇਸ ਵੇਲੇ ਉਹ ਆਪਣੇ ਆਪ ਨੂੰ ਸਹੇਲੀ ਨਾਲੋਂ ਕਿਸੇ ਗੱਲੇ ਘੱਟ ਨਹੀਂ ਸੀ ਸਮਝਦੀ। ਉਹਦੀਆਂ ਕੋਮਲ ਉਂਗਲਾਂ ਵਿੱਚ ਤਿੰਨ ਛਾਪਾਂ ਸਨ, ਨਾਜ਼ੁਕ ਵੀਣੀਆਂ ਬੰਦਾਂ ਤੇ ਕੜਿਆਂ ਨਾਲ ਸੁਸ਼ੋਭਿਤ ਸਨ। ਸਿਰ ਉੱਤੇ ਚੰਦ ਤੇ ਗਲ ਵਿੱਚ ਕੈਂਠਾ ਸੀ, ਕੰਨਾਂ ਵਿੱਚ ਨੀਲੇ ਨਗਾਂ ਵਾਲੇ ਕਾਂਟੇ ਸਨ। ਉਹਦੇ ਸੂਟਕੇਸ ਵਿੱਚ ਚਾਰ ਵਰੀਆਂ ਸਨ, ਦੋ ਸਧਾਰਨ ਤੇ ਦੋ ਬਹੁਤ ਕੀਮਤੀ। ਇੱਕ ਤਾਂ ਗੋਟੇ ਨਾਲ ਇੰਨੀ ਮੜੀ ਹੋਈ ਸੀ ਕਿ ਕੁਝ ਚਿਰ ਹੰਢੀ ਹੋਣ ਤੇ ਵੀ ਉਹਦੀ ਛੱਬ ਵਿੱਚ ਫਰਕ ਨਹੀਂ ਸੀ ਪਿਆ। ਉਹ ਦਿਲ ਹੀ ਦਿਲ ਵਿੱਚ ਹਰਬੰਸੋ ਨਾਲ ਗੱਲਾਂ ਕਰ ਰਹੀ ਸੀ। ਉਸ ਵੇਲੇ ਸਹੇਲੀ ਆਪਣੇ ਕੱਪੜਿਆਂ ਦੀ ਨਹੀਂ, ਸਗੋਂ ਉਸਦੇ ਗਹਿਣਿਆਂ ਦੀ ਸ਼ੋਭਾ ਕਰ ਰਹੀ ਸੀ। ਉਹਦੇ ਗਹਿਣੇ ਵੇਖ ਕੇ ਹਰਬੰਸੋ ਦੀ ਨਜ਼ਰ ਵੀ ਲਲਚਾ ਰਹੀ ਸੀ। ਇਸ ਖਿਆਲੀ ਖੁਸ਼ੀ ਦੇ ਵਹਿਣ ਵਿੱਚ ਰੁੜੀ ਜਾ ਰਹੀ ਚੰਦੋ ਕੁਝ ਸਮੇਂ ਵਾਸਤੇ ਆਪਣੀ ਅਸਲੀ ਅਵਸਥਾ ਨੂੰ ਭੁੱਲ ਗਈ ਸੀ। ਚੰਗਾ ਹੁੰਦਾ ਜੇ ਇਸੇ ਭੁੱਲ ਵਿੱਚ ਹੀ ਉਹਦਾ ਜੀਵਨ ਬਤੀਤ ਹੋ ਜਾਂਦਾ, ਪਰ ਉਸ ਵਿਚਾਰੀ ਦੇ ਏਡੇ ਭਾਗ ਕਿੱਥੇ।
ਅਚਨਚੇਤ ਹੀ ਅੰਦਰ ਬੈਠੀ ਹਰਬੰਸੋ ਨੇ ਆਪਣੇ ਪਤੀ ਦੀ ਗੱਲ ਛੇੜ ਦਿੱਤੀ। ਉਹਦੀ ਮਸ ਕਿਰਦੀ ਜਵਾਨੀ, ਅੰਮ੍ਰਿਤ ਬਰਸਾਉਂਦੇ ਨੇਤਰ, ਹਸੂ ਹਸੂ ਕਰਦਾ ਚਿਹਰਾ ਤੇ ਪਿਆਰ ਨਾਲ ਭਰ ਭਰ ਉਛਲਦਾ ਦਿਲ, ਇਹ ਖਿਆਲ ਆਉਂਦਿਆਂ ਹੀ ਚੰਦੋ ਦੀ ਸੁਪਨਿਆਂ ਦੀ ਪੀਂਘ ਅੱਧ ਅਸਮਾਨੇ ਟੁੱਟ ਕੇ ਬੁਢਾਪੇ ਦੇ ਪੈਰਾਂ ਵਿੱਚ ਆ ਪਈ। ਸੁਹਾਗ ਰਾਤ ਇਸਤਰੀ ਜੀਵਨ ਵਿੱਚ ਇੱਕ ਵਾਰ ਆਇਆ ਕਰਦੀ ਹੈ। ਸੁਹਾਗ ਘਰ ਵਿੱਚ ਬੈਠੀ ਚੰਦੋ ਆਪਣੇ ਦੇਵਤਾ ਦੀ ਨਹੀਂ, ਜਮਦੂਤ ਦੀ ਉਡੀਕ ਕਰ ਰਹੀ ਸੀ। ਇੱਕ ਇੱਕ ਪਲ ਵਿੱਚ ਉਹਦੀ ਫੁਰਨਿਆਂ ਦੀ ਦੁਨੀਆ ਬਣ ਬਣ ਕੇ ਢਹਿੰਦੀ ਸੀ। ਉਹਦੇ ਮਨ ਦੀ ਉਹ ਹਾਲਤ ਸੀ ਜੋ ਬਕਰੀਦ ਤੋਂ ਪਹਿਲੀ ਰਾਤ ਕੁਰਬਾਨੀ ਦੇ ਬੱਕਰੇ ਦੀ ਹੁੰਦੀ ਹੈ। ਇੱਕੋ ਖਿਆਲ ਵਿੱਚ ਸਾਰਾ ਸੰਸਾਰ ਉਹਦੀਆਂ ਅੱਖਾਂ ਅੱਗੋਂ ਗੁਜ਼ਰ ਜਾਂਦਾ ਸੀ। ਸਹਿਮੀ ਹੋਈ ਉਹ ਦਰਵਾਜ਼ੇ ਵੱਲੇ ਕੰਨ ਲਾਈ ਬੈਠੀ ਸੀ। ਉਧਰ ਗੰਡਾ ਸਿੰਘ ਆਪਣੇ ਜੁੰਡੀਦਾਰ ਪੰਡਤ ਜਵਾਲਾ ਸਹਾਇ ਨਾਲ ਲੌਢੇ ਵੇਲੇ ਤੋਂ ਹੀ ਸ਼ਰਾਬ ਵਿੱਚ ਰੁੱਝਾ ਹੋਇਆ ਸੀ। ਰੋਜ਼ ਨਾਲੋਂ ਅੱਜ ਉਹਨੇ ਅਫੀਮ ਵੀ ਦੂਣੀ ਖਾਧੀ ਸੀ ਤੇ ਸ਼ਰਾਬ। ਜ਼ਿੰਦਗੀ ਵਿੱਚ ਉਹਨੂੰ ਇੰਨਾ ਮਨ ਭਾਉਂਦਾ ਨਸ਼ਾ ਕਦੇ ਨਹੀਂ ਸੀ ਆਇਆ। ਇਸੇ ਵਿਹਾਰ ਵਿੱਚ ਡੇਢ ਪਹਿਰ ਰਾਤ ਨਿਭ ਗਈ। ਚੰਦੋ ਅਜੇ ਵੀ ਉਸੇ ਤਰ੍ਹਾਂ ਕਿਸੇ ਵਹਿਣ ਵਿੱਚ ਡੁੱਬੀ ਬੈਠੀ ਸੀ। ਉਸ ਵੇਲੇ ਉਹਨੂੰ ਆਪਣੇ ਆਪ ਦੀ ਬੜੀ ਥੋੜੀ ਹੋਸ਼ ਸੀ। ਬੂਹਾ ਖੜਕਿਆ ਤੇ ਲੜਖੜਾਉਂਦਾ ਹੋਇਆ ਗੰਡਾ ਸਿੰਘ ਅੰਦਰ ਵੜਿਆ। ਉਹਦੇ ਨਾਲ ਹੀ ਮੂੰਹ ਵਿੱਚੋਂ ਆ ਰਹੀ ਸ਼ਰਾਬ ਦੀ ਬਦਬੂ ਨਾਲ ਕਮਰਾ ਭਰ ਗਿਆ। ਚੰਦੋ ਨੇ ਘੁੰਡ ਵਾਲਾ ਪੱਲਾ ਜ਼ਰਾ ਹੋਰ ਨੀਵਾਂ ਕਰ ਲਿਆ। ਉਹ ਸੁੰਗੜ ਕੇ ਅੱਧੀ ਰਹਿ ਗਈ। ਡਿੱਗਦਾ ਢਹਿੰਦਾ ਗੰਡਾ ਸਿੰਘ ਮੰਜੇ ਕੋਲ ਅੱਪੜ ਪਿਆ। ਉਹਨੇ ਸੱਜੇ ਹੱਥ ਨਾਲ ਚੰਦੋ ਦੇ ਸਿਰੋਂ ਲੀੜਾ ਖਿੱਚਦਿਆਂ ਭੜਾਂਦੀ ਆਵਾਜ਼ ਵਿੱਚ ਕਿਹਾ, ਚਾਂਦੀ ਚਾਂਦੀ ਨਾਲ ਤੋਲ ਕੇ ਲਿਆਂਦੀ ਏ ਤੇ ਬਹਿੰਦੀ ਏ ਲੁਕ ਲੁਕ ਕੇ। ਸਾੜਿਆਂ ਭਰੇ ਬੁਢਾਪੇ ਦੇ ਮੂੰਹੋਂ ਨਿਕਲੇ ਹੋਏ ਇਹ ਸ਼ਬਦ ਚੰਦੋ ਦਾ ਸੀਨਾ ਚੀਰ ਗਏ। ਉਹਦੀ ਆਤਮਾ ਭੱਠ ਵਿੱਚ ਪਈ ਮੱਛੀ ਵਾਂਗ ਲੁੱਛਣ ਲੱਗ ਪਈ। ਉਹ ਦੋਵੇਂ ਪਤੀ ਤੇ ਪਤਨੀ ਸਨ, ਪਰ ਦੋਵਾਂ ਦੀ ਉਮਰ ਵਿੱਚ ਦਾਦੇ ਪੋਤਰੀ ਜਿੰਨਾ ਫਰਕ ਸੀ। ਜਵਾਨੀ ਜਵਾਨੀ ਨੂੰ ਜਿਉਂਦੀ ਹੈ, ਬਾਵਾ ਆਦਮ ਦੇ ਹਾਣ ਨੂੰ ਨਹੀਂ। ਇਸਤਰੀ ਆਪਣਾ ਕੁਆਰਾਪਨ ਆਪਣੇ ਦੇਵਤਾ ਦੀ ਭੇਟਾ ਕਰਨ ਵਾਸਤੇ ਸੰਭਾਲ ਕੇ ਰੱਖਦੀ ਹੈ, ਕਿਸੇ ਦੈਂਤ ਹੱਥੋਂ ਲੁੱਟੇ ਜਾਣ ਵਾਸਤੇ ਨਹੀਂ। ਉਹ ਕੁਆਰਾਪਨ ਦੇ ਦੇ ਕੇ ਸੁਹਾਗ ਚਾਹੁੰਦੀ ਹੈ ਜੋ ਉਸ ਦੀ ਦੇਹੀ ਤੇ ਆਤਮਾ ਨੂੰ ਸੁਹਾਗਣ ਕਰ ਦੇਵੇ। ਯੂਸਫ ਦੇ ਖੂਹ ਵਰਗੀ ਡਰਾਉਣੀ ਰਾਤ ਨਿਭ ਗਈ। ਜਵਾਨੀ ਬੁਢਾਪੇ ਦੇ ਪੈਰਾਂ ਥੱਲੇ ਕੁਚਲੀ ਗਈ। ਚੰਦੋ ਦਾ ਕੁਆਰਪਨ ਲੁੱਟਿਆ ਗਿਆ, ਪਰ ਉਹਦੀਆਂ ਰੀਝਾਂ ਸੁਹਾਗ ਤੋਂ ਸੱਖਣੀਆਂ ਹੀ ਰਹੀਆਂ। ਸ਼ਬੇ ਮਹਿਰਾਜ ਵਾਂਗ ਇੱਕ ਰਾਤ ਵਿੱਚ ਹੀ ਉਸ ਅਬਲਾ ਦੀ ਦਸ ਸਾਲ ਉਮਰ ਬੀਤ ਗਈ। ਉਹਦੇ ਜੋਬਨ ਦਾ ਫੁੱਲ ਖਿੜਦਿਆਂ ਸਾਰ ਕੁਮਲਾ ਗਿਆ। ਦਿਨ ਚੜ੍ਹਦੇ ਨੂੰ ਉਹਦੇ ਭਾਅ ਦੀ ਸਾਰੀ ਦੁਨੀਆ ਹੀ ਬਦਲ ਚੁੱਕੀ ਸੀ। ਚੰਦੋ ਨਹਾ ਧੋ ਕੇ ਵਿਹਲੀ ਹੋਈ। ਅੰਦਰ ਦੀ ਲੱਗੀ ਬੁਝਾਉਣ ਵਾਸਤੇ ਉਹਨੇ ਕੁਛ ਮੂੰਹ ਪਾਇਆ। ਇੰਨੇ ਨੂੰ ਤੇਜੋ, ਗੰਡਾ ਸਿੰਘ ਦੀ ਵੱਡੀ ਧੀ, ਆਪਣੇ ਸਹੁਰਿਆਂ ਨੂੰ ਤਿਆਰ ਹੋ ਪਈ। ਉਹਨੇ ਚੰਦੋ ਦੇ ਸੂਟਕੇਸ ਦਾ ਬੂਹਾ ਲਾਹਿਆ ਤੇ ਵਿੱਚੋਂ ਦੋਵੇਂ ਚੰਗੀਆਂ ਵਰੀਆਂ ਕੱਢ ਲਈਆਂ। ਚੰਦੋ ਨੀਵੀਂ ਨਜ਼ਰ ਵੇਖਦੀ ਰਹੀ, ਪਰ ਸਮਝੀ ਕੁਛ ਨਾ। ਉਧਰੋਂ ਵਿਹਲੀ ਹੋ ਕੇ ਤੇਜੋ ਚੰਦੋ ਵੱਲ ਆਈ। ਉਹ ਮੱਥੇ ਤੇ ਅਠਾਰਾਂ ਵੱਟ ਪਾ ਕੇ ਬੋਲੀ, ਲਿਆ ਹਾ ਚੰਦ, ਬੰਦ ਤੇ ਕੈਂਠਾ ਲਾਹ ਦੇ। ਮੈਂ ਆਪਣੀਆਂ ਚੀਜ਼ਾਂ ਕਿਸੇ ਭਈਆ ਪਿੱਟੀ ਦੇ ਰੋਲਣ ਵਾਸਤੇ ਨਹੀਂ ਛੱਡ ਜਾਣੀਆਂ।
ਚੰਦੋ ਦੇ ਹੋਸ਼ ਉੱਡ ਗਏ। ਉਹ ਨਿਰਾ ਪੱਥਰ ਦਾ ਬੁੱਤ ਬਾਕੀ ਰਹਿ ਗਈ। ਤੇਜੋ ਨੇ ਵਾਰੀ-ਵਾਰੀ ਉਹਦੇ ਦੋ ਹੱਥਾਂ ਵਿੱਚੋਂ ਬੰਦ ਲਾਹ ਲਏ। ਫਿਰ ਵਿਚਾਰੀ ਦੇ ਸਿਰ ਤੋਂ ਲੀੜਾ ਲਾਹ ਕੇ ਉਹਨੇ ਚੰਦ ਖੋਲ੍ਹ ਲਏ ਤੇ ਗਲੋਂ ਕੈਂਠਾ ਉਤਾਰ ਲਿਆ। ਸੋਨਾ ਚਲਾ ਗਿਆ, ਚੰਦੋ ਕੋਲ ਰਹਿ ਗਿਆ ਬਾਕੀ ਮੁਲੰਮਾ ਹੀ ਮੁਲੰਮਾ। ਇਹ ਵੀ ਮੁਲੰਮਾ, ਉਹ ਵੀ ਮੁਲੰਮਾ।
Please like, share and subscribe.